ਕੀ ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਇੱਕ ਦੂਜੇ ਨੂੰ ਵੀ ਸ਼ੱਕੀ ਨਜ਼ਰੀਆਂ ਨਾਲ ਵੇਖਣ ਲੱਗੇ ਅੱਜ ਇਹਨਾਂ ਤਿੰਨਾ ਉਮੀਦਵਾਰਾਂ ਦੇ ਕਾਗਜ਼ ਤਾਂ ਹੋ ਗਏ ਰੱਦ ਨਵਨੀਤ ਚਤਰਬੈਂਦੀ ਇਹ ਚਤਰਾਈ ਕਰ ਗਿਆ ਜੀ ਕਹਿੰਦੇ ਹੁਣ ਇਹਨਾਂ ਚੋਂ ਕਈ ਨਾਮ ਉਹ ਨਹੀਂ ਜਿਹੜਾ ਦੀ ਤਣਾ ਤਾਂ ਨਹੀਂ ਚੱਲਦੀ ਆ ਸਰਕਾਰ ਚ ਵੀ ਹਾਈ ਕਮਾਂਡ ਨੇ ਹੁਣ ਕਾਗਜ਼ ਬਚੇ ਨੇ ਕੱਲੇ ਰਜਿੰਦਰ ਗੁਪਤਾ ਦੇ ਜਿਹਦਾ ਰਾਸਵਾ ਮੈਂਬਰ ਬਣਨਾ ਥਾਇਆ ਕਿ ਅਗਲੇ ਕੋਲ ਘੰਟੀ ਮੰੰਟੀ ਪੂਰੀ ਆ ਹੁਣ ਇਹਦੇ ਵਿਚਾਲੇ ਸ਼ੰਕੇਸ਼ੋਭੇ ਖੜੇ ਨੇ ਕਿ ਕੀ ਇਹ ਕਿਸੇ ਦੀ ਸ਼ਰਾਰਤ ਸੀ ਕੁਝ ਕਹਿੰਦੇ ਹੋ ਸਕਦਾ ਵੀ ਬੀਜੇਪੀ ਪੰਜਾਬ ਦੇ ਵਿੱਚ ਹੈਨਾ ਸ਼ਰਾਰਤਾਂ ਕਰਾ ਰਹੀ ਹੋਵੇ ਕਿ ਇਹ ਬੀਜੀਆਂ ਦਾ ਕੰਮ ਮੈਨੇਜ ਕਰਨਾ ਹੈ ਮੈਨੇਜਮੈਂਟ ਕਰਨਾ ਉਹ ਬੀਜੀਆਂ ਵੀ ਪਾਣੀਆਂ ਦੀ ਵੰਡ ਵੀ ਕਰਦੀ ਆ ਆਪਣੀ ਮਰਜ਼ੀ ਨਾਲ ਪਾਣੀ ਛੱਡਦੀ ਵੀ ਆ ਆਪਣੀ ਮਰਜ਼ੀ ਨਾਲ ਡੈਮ ਭਰਦੀ ਵੀ ਉਹ ਸਾਰਾ ਕੁਝ ਆਪਣੇ ਹਿਸਾਬ ਨਾਲ ਕਰਦੀ ਇੰਟਰਨੈਟ ਤਕੀਆ ਕਰ ਲਿਆ ਜਿਹੜੀ ਰਹਿੰਦੀ ਖੁੱਲੀ ਤਾਕਤ ਵੀ ਹੈ ਪੰਜਾਬ ਕੋਲ ਵੀ ਜੀਉਂਦੀ 40% ਅਸੀਂ ਦੇ ਰਹੇ ਹਾਂ ਬਾਕੀ ਸਾਰੀਆਂ ਧਿਰਾਂ 7% ਮਿਲ ਕੇ ਦੇ ਰਹੀਆਂ ਮੈਂ ਕਹਿ ਦੂਗਾ ਕਾਨੂੰ ਰਾਸਤਾਨ ਕਹਿ ਦੂਗਾ ਕਿ ਜੀ ਅਸੀਂ ਦੋਏ 50-50% ਦੇ ਦਿੰਨੇ ਆ ਦਿਖਾਇਆ ਇਹ ਜਾ ਰਿਹਾ ਖਜ਼ਾਨੇ ਲਈ ਪਰ ਬੋਝ ਕਿਤੇ ਹੋਰ ਪੈ ਜਾਣਾ ਮਤਲਬ ਜਿੱਥੋਂ ਪੈਸਾ ਬਣਨਾ ਉੱਥੇ ਹੱਥ ਪਾਉਣਾ ਉਹ ਕੰਮ ਕਰਨਾ ਹੈ ਸੂਬੇ ਦੇ ਲੋਕਾਂ ਦਾ ਕੋਈ ਕੰਮ ਨਹੀਂ ਪੰਜਾਬ ਸਰਕਾਰ ਕਹਿੰਦੀ ਅਸੀਂ ਕੋਰੋਨਾ ਦਾ ਪ੍ਰੋਜੈਕਟ ਪਾਸ ਕੀਤਾ ਹੈ ਵਿਰਾਸਤੀ ਮਾਰਗ ਦੇ ਰੂਪ ਦੇ ਵਿੱਚ ਅਸੀਂ ਤਿਆਰ ਕਰ ਰਹੇ ਹਾਂ ਕੇਰਕਰ ਸਾਹਿਬ ਨੂੰ ਜਾਂਦੇ ਰਾਹ ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਚਤੁਰਵੇਦੀ ਨੂੰ ਆਪਣੀ ਚਤਰਾਈ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਲਈ ਕਹਿੰਦੇ ਪੁਲਿਸ ਚੰਡੀਗੜ੍ਹ ਦੇ ਗੇੜੇ ਮਾਰ ਰਹੀ ਹੈ ਪੰਜਾਬ ਚ ਜਿਲ੍ਹਾ ਜਿਲ੍ਹਾ ਪੱਤਰ ਦੇ ਉੱਤੇ ਥਾਣਿਆਂ ਚ ਪਰਚੇ ਕੱਟੇ ਜਾ ਰਹੇ ਨੇ ਨਵਨੀ ਚਤੁਰਵੇਦੀ ਦੇ ਖਿਲਾਫ ਪਰ ਮਾਮਲਾ ਇੱਥੇ ਤੱਕ ਨਹੀਂ ਰੁਕ ਰਿਹਾ ਮਾਮਲਾ ਇਹ ਤੋਂ ਅੱਗੇ ਇਸ ਸਥਿਤੀ 'ਚ ਵਧਿਆ ਕਿ ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਇੱਕ ਦੂਜੇ ਨੂੰ ਵੀ ਸ਼ੱਕੀ ਨਜ਼ਰੀਆਂ ਨਾਲ ਵੇਖਣ ਲੱਗੇ ਨੇ ਜਿੱਥੇ ਐਮਐਲਏਆਂ ਨੂੰ ਇਸ ਕਾਰਗੁਜ਼ਾਰੀ ਦੇ ਉੱਤੇ ਕਿ ਸਾਡੇ ਨਾਮ ਕਿੱਥੋਂ ਆਏ ਕਿਹਨੇ ਸਾਡੀਆਂ ਮੋਹਰਾਂ ਲਾਈਆਂ ਕਿਹਨੇ ਸਾਡੇ ਦਸਤਖਤ ਕੀਤੇ ਇਹਨੂੰ ਲੈ ਕੇ ਫਿਕਰ ਹੈ ਇੱਕ ਚਿੰਤਾ ਹੈ ਕਿ ਹਾਈ ਕਮਾਂਡ ਕੀ ਸੋਚਦੀ ਹੋਊਗੀ ਉੱਥੇ ਉਹਨਾਂ ਦੀਆਂ ਨਜ਼ਰਾਂ ਕਹਿੰਦੇ ਆਪਣੀ ਪਾਰਟੀ ਦੇ ਕੁਝ ਲੀਡਰਾਂ ਤੇ ਕੋਈ ਦਿੱਲੀ ਵਾਲੇ ਕੋਈ ਇੱਥੇ ਵਾਲੇ ਉਹਨਾਂ ਤੇ ਵੀ ਟਿੱਕੀਆਂ ਕਿ ਕਿਤੇ ਇਹਨਾਂ ਵੱਲੋਂ ਤਾਂ ਨਹੀਂ ਕੋਈ ਖੇਡ ਹੈਗਾ ਦੂਏ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਕਹਿੰਦੇ ਇਸ ਨਜ਼ਰੀਏ ਤੋਂ ਦੇਖ ਲਿਆ ਕਿ ਕਿਤੇ ਪਈਏ ਖੇਡ ਸਾਡਾ ਕੋਈ ਐਮਐਲਏ ਤਾਂ ਨਹੀਂ ਕਰੀ ਜਾਂਦਾ ਕੋਈ ਉਹਨਾਂ ਦੀ ਅਗਵਾਈ ਤਾਂ ਨਹੀਂ ਕਰੀ ਜਾਂਦਾ ਕੋਈ ਉਹਨਾਂ ਨੂੰ ਤਾਂ ਹੀ ਚਲਾ ਜਾਂਦਾ ਇਸ ਲਈ ਇੱਕ ਦੂਏ ਨੂੰ ਚੱਕੀ ਵੀ ਦੇਖਦੇ ਆ ਪਰ ਜਿਹੜੀ ਤਾਜ਼ਾ ਸਥਿਤੀ ਹੈ ਉਹ ਸਮਝਣਯੋਗ ਹੈ ਉਸ ਨੂੰ ਜੇ ਗੌਰ ਕਰੋਗੇ ਤਾਂ ਕਾਫੀ ਧੱਤ ਸਾਹਮਣੇ ਆਉਂਦੀ ਹੈ ਅੱਜ ਕਾਗਜ਼ ਚੈੱਕ ਕਰਨ ਦਾ ਦਿਨ ਸੀ ਰਾਜ ਸਭਾ ਦੇ ਨਹੀਂ ਆਮ ਆਦਮੀ ਪਾਰਟੀ ਵੱਲੋਂ ਸੱਤਾਧਾਰੀ ਧਿਰ ਵੱਲੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਵਜੋਂ ਉਤਾਰਿਆ ਗਿਆ 20 ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਦੇ ਫਾਰਮ ਤੇ ਦਸਤਖਤ ਕੀਤੇ ਹੋਏ ਨੇ ਮੋਹਰਾਂ ਲਾਈਆਂ ਹੋਈਆਂ ਨੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਦੇ ਪ੍ਰਧਾਨ ਅਮਨ अरोड़ा ਉਹ ਜਾ ਕੇ ਕਾਗਜ਼ ਦਾਖਲ ਕਰਾ ਕੇ ਆਏ ਸੀ ਨਾਲ ਕਵਰੀ ਕੈਂਡੀਡੇਟ ਵੱਜੋਂ ਅਰਜਿੰਦਰ ਗੁਪਤਾ ਦੀ ਧਰਮ ਪਤਨੀ ਦੇ ਵੀ ਕਾਗਜ਼ ਦਾਖਲ ਨੇ ਹਾਂ ਇਹ ਸੋ ਅਲਾਬਾਤ ਤਿੰਨ ਉਮੀਦਵਾਰ ਸੀਗੇ ਜਿਨ੍ਹਾਂ ਦਾ ਜ਼ਿਕਰ ਆਪਾਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ ਸਭ ਤੋਂ ਵੱਧ ਚਰਚਿਤ ਨਵਨੀਤ ਚਤੁਰਵੇਦੀ ਜਿਹੜਾ ਜੈਪੁਰ ਰਾਜਸਥਾਨ ਤੋਂ ਆਉਂਦਾ ਪਰਵਾਕਰ ਦਾਦਾ ਜਿਹੜਾ ਮਹਾਰਾਸ਼ਟਰ ਤੋਂ ਆਉਂਦਾ ਕਾਂਤੀ ਨਾਮ ਦਾ ਜਿਹੜਾ ਹైదరాబాద్ ਤੇਲਗਾਨਾ ਤੋਂ ਆਉਂਦਾ ਇਹ ਤਿੰਨ ਉਮੀਦਵਾਰ ਸੀ ਅੱਜ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਕਾਗਜ਼ ਤਾਂ ਹੋ ਗਏ ਰੱਦ ਕਾਂਤੀ ਤੇ ਪ੍ਰਵਾਕਰ ਦਾਦਾ ਕੋਲ ਕਹਿੰਦੇ ਨੰਬਰ ਹੀ ਨਹੀਂ ਸੀਗੇ ਜਿਨ੍ਹਾਂ ਰਾਹੀਂ ਉਹ ਮੈਦਾਨ 'ਚ ਟਿਕ ਸਕਦੇ ਇਸ ਨੂੰ ਉਹਦੇ ਕਾਗਜ਼ ਤਾਂ ਹੋ ਗਏ ਰੱਦ ਪਰ ਨਮਨੀਤ ਚੱਤਰਵੈਦੀ ਉਹ ਬੰਦਾ ਹੈ ਜਿਹੜਾ 6 ਅਕਤੂਬਰ ਨੂੰ ਕਾਗਜ਼ ਦਾਖਲ ਕਰਕੇ ਜਾਂਦਾ ਸਭ ਤੋਂ ਪਹਿਲਾਂ ਤੇ ਜਦੋਂ ਕਾਗਜ਼ ਦਾਖਲ ਕਰਨ ਦੇ ਲਈ ਉਹ ਆਉਂਦਾ ਤਾਂ ਉਹਦੇ ਫਾਰਮ ਦੇ ਉੱਤੇ 10 ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਮ ਹੁੰਦੇ ਨੇ 10 ਘੱਟ ਨਹੀਂ ਇਸ ਨੂੰ ਲੈ ਕੇ ਉਸ ਨੂੰ ਮੌਕੇ ਤੇ ਇਤਲਾਹ ਦੇ ਦਿੱਤੀ ਜਾਂਦੀ ਕਿ ਭਾਈ ਤੇਰੇ ਕਾਗਜ਼ ਵੀ ਟਿਕਣਾ ਹੀ ਨਹੀਂਗੇ ਕਿਤੇ ਉਹ ਨਾਂ ਲਿਖੀ ਫਿਰਦਾ ਜੇ ਇਹਨਾਂ ਦੀ ਸਹਿਮਤੀ ਹੈ ਤਾਂ ਇਹਨਾਂ ਦੇ ਮੋਹਰ ਦਸਤਕਦ ਕਿੱਥੇ ਆ ਉਹ ਕਹਿੰਦਾ ਮੇਰੇ ਕੋਲ ਤਾਂ ਬਹੁਤ ਦਾ ਸਮਰਥਨ ਹੈ ਕੋਈ ਗੱਲ ਨਹੀਂ ਤੁਸੀਂ ਇਹ ਕਾਗਜ਼ ਰੱਖ ਲਓ ਜੇ ਰੱਦ ਹੁੰਦੇ ਇਹਨਾਂ ਨੂੰ ਰੱਦ ਕਰ ਲਿਓ ਮੈਨੂੰ ਇੱਕ ਫਾਰਮ ਹੋਰ ਦੇ ਦਿਓ ਕਹਿੰਦੇ ਉਹ ਨਾਮਜ਼ਦਗੀ ਪੱਤਰਾਂ ਦਾ ਇੱਕ ਸੈੱਟ ਹੋਰ ਲੈ ਕੇ ਚਲਾ ਗਿਆ ਉਸ ਸਮੇਂ ਤਾਂ ਕਈ ਨੂੰ ਲੱਗਿਆ ਹੋਊਗਾ ਕਿ ਕੀ ਇਹ ਹਾਸੀ ਖੇਲੀ ਕਰੀ ਜਾਂਦਾ ਹੈ ਪਰ ਕੱਲ ਜਦੋਂ ਆਖਰੀ ਦਿਨ ਸੀ 5 ਵਜੇ ਤੱਕ ਦਾ ਸਮਾਂ ਸੀ ਤਾਂ ਦਿਨ ਢਲਦਿਆਂ ਢਲਦਿਆਂ ਤੱਕ ਉਹ ਆ ਕੇ ਆਪਣਾ ਨਾਮਾ ਸੈੱਟ ਫੜਾ ਗਿਆ ਹੁਣ ਨਵੇਂ ਸੈੱਟ ਦੇ ਉੱਤੇ ਨਵੇਂ ਆਵਾਜ਼ ਦੀ ਪਾਰਟੀ ਦੇ ਮਤਲਬ ਜਿਹੜੇ ਪਹਿਲੇ 10 ਲਿਖੇ ਸੀ ਉਹਨਾਂ ਦੇ ਨਾਮ ਨਹੀਂ ਸੀ ਹੋਰ ਨਵੇਂ 10 ਦੇ ਨਾਮ ਸੀ ਉਹਨਾਂ ਦੇ ਨਾਮ ਵੀ ਸੀ ਉਹਨਾਂ ਦੇ ਦਸਕਤ ਵੀ ਸੀ ਉਹਨਾਂ ਦੀ ਮੋਹਰਾਂ ਵੀ ਸੀ ਤੇ ਫੇਰ ਕਹਿੰਦੇ ਜੀ ਵਿਧਾਨ ਸਭਾ ਦੇ ਸੈਕਟਰੀ ਸਾਹਿਬ ਤੇ ਉਹਨਾਂ ਦੀ ਟੀਮ ਨੇ ਲੈ ਕੇ ਰੱਖ ਲੈ ਵੀ ਠੀਕ ਹੈ ਜੀ ਹੁਣ ਤਾਂ ਦੁਸਤ ਆਪਣੇ ਪਿੰਨੋ ਕਰਕੇ ਗਏ ਉਹ ਕਰ ਬਈ ਪਰ ਜਦੋਂ ਦੀ ਪਰਚੋਲ ਕੀਤੀ ਗਈ ਉਹਨਾਂ ਦੇ ਨਾਮਾਂ ਦੇ ਐਮਐਲਏ ਦੇ ਨਾਮ ਸਾਹਮਣੇ ਆਏ ਉਹਨਾਂ ਦੇ ਬੂਹੇ ਖੜਕਾਏ ਗਏ ਪੁੱਛਿਆ ਗਿਆ ਤਾਂ ਇੱਕ ਕੀ ਸਾਰੇ ਦੇ ਸਾਰੇ ਐਮਐਲਏ ਮੁੱਖ ਦੇ ਨਜ਼ਰ ਆਏ ਕਿ ਨਾ ਅਸੀਂ ਕਿਸੇ ਨੂੰ ਫਸਟ ਕੀਤਾ ਨਾ ਸੈਕੰਡ ਕੀਤਾ ਨਾ ਅਸੀਂ ਕਿਸੇ ਨੂੰ ਧਮਕੀ ਪਰਟਾਈ ਨਾ ਕੀਤੀ ਮੋਰ ਲਾਈ ਨਾ ਕੀਤੀ ਦਸਤਕਤ ਕੀਤੀ ਸਾਡਾ ਕਿਥੋਂ ਵੈਸੇ ਰੋਲਾ ਇਸ ਗੱਲ ਦਾ ਵੀ ਪੈਣ ਲੱਗ ਪਿਆ ਕਿ ਜੀ ਨਵਨੀਤ ਚਤੁਰਬਿੰਦੀ ਇਹ ਚਤਰਾਈ ਕਰ ਗਿਆ ਜੀ ਕਹਿੰਦੇ ਇਹ ਜੀ ਕਹਿੰਦੇ ਆਮ ਆਦਮੀ ਪਾਰਟੀ ਦੇ ਐਮਐਲਏ ਕੋਲ ਪਹੁੰਚ ਗਿਆ ਜੀ ਉਹਨਾਂ ਨੂੰ ਕਹਿੰਦਾ ਜੀ ਕਿ ਜੀ ਮੈਂ ਮੈਨੂੰ ਦਿੱਲੀ ਵਾਲਿਆਂ ਨੇ ਭੇਜਿਆ ਜੀ ਆ ਤੁਹਾਡੇ ਦਸਕਰ ਤੇ ਮੋਹਰਾਂ ਮੰਗੀਆਂ ਨੇ ਜੀ ਇਹ ਜ਼ਰੂਰੀ ਹੈ ਜਿਨ੍ਹਾਂ ਦਾ ਹੁਕਮ ਹੈ ਜੀ ਫਲਾਣੇ ਦਾ ਢਿੰਕੇ ਦਾ ਕਹਿੰਦੇ ਜੀ ਖਰਾ ਕੇ ਲੈ ਗਿਆ ਕਈਆਂ ਤੋਂ ਕਈਆਂ ਤੇ ਕਹਿੰਦੇ ਅਸਲੀ ਕਈਆਂ ਤੇ ਝਾਲੀ ਇਹ ਵੀ ਗਲਤ ਹੋਰੀ ਪਰ ਇੱਕ ਬਾਡੇ ਤੋਂ ਜਿਨ੍ਹਾਂ ਦੇ ਪਹਿਲਾ ਨਾਮ ਸੀ ਉਹ ਵੀ ਮੁੱਕਰੇ ਨੇ ਤੇ ਜਿਨ੍ਹਾਂ ਦੇ ਹੁਣ ਨਾਮ ਨੇ ਐਮਐਲਏ ਨੇ ਉਹ ਵੀ ਮੁੱਕਰੇ ਨੇ ਸੋ ਮੈਂ ਤੁਹਾਡੇ ਦੁਆਰਾ ਧਿਆਨ ਚ ਲਿਆ ਦੇਣਾ। ਐਸੇ ਮੈਂ ਕੱਲੋਂ ਨਾਮ ਤੁਹਾਡੇ ਸਾਹਮਣੇ ਰੱਖੇ ਵੀ ਸੀ। ਜਦੋਂ 6 ਤਰੀਕ ਨੂੰ ਕਾ ਕੇ ਦਾਖਲ ਕਰਾ ਕੇ ਜਾਂਦਾ ਨਮਨੀ ਚਤੁਰਵੇਦੀ ਤਾਂ ਉਹਨੇ ਜਿਹੜਾ ਐਮਐਲਏ ਦੇ ਨਾਮ ਲਿਖੇ ਸੀ ਉਹਨਾਂ ਚ ਰਜਨੀਸ਼ ਦਈਆ, ਨਰੇਸ਼ ਕਟਾਰੀਆ, ਐ ਸੁਖਵੀਰ ਸਿੰਘ ਮੈਸਟਰਖਾਨਾ, ਐ ਰਣਵੀਰ ਭੁੱਲਰ, ਗੁਰਲਾਬ ਕਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਲਾਸਪੁਰ, ਕੁਲਵੰਤ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਬਾਜੀਗੜ੍ਹ ਤਾਦੀ ਇਹਨਾਂ ਦਸਾਂ ਦੇ ਨਾਮ ਸੀ ਹੁਣ ਜਦੋਂ ਲੰਘੇ ਕੱਲ ਸ਼ਾਮ ਨੂੰ ਨਵਾਂ ਸੈੱਟ ਦੇ ਕੇ ਗਿਆ ਜਿਹਦੇ ਵਿੱਚ ਐਮਐਲਏਾਂ ਦੇ ਦਸਖਤ ਤੇ ਮੋਹਰਾਂ ਵੀ ਲਾ ਕੇ ਦੇ ਕੇ ਗਿਆ ਤਾਦੀ ਇਹਨਾਂ ਦਸਾਂ 'ਚੋਂ ਇੱਕ ਵੀ ਨਾਮ ਨਹੀਂ ਸੀ ਜਦੋਂ ਕਿ ਇਹਨਾਂ ਦਸਾਂ 'ਚੋਂ ਦੋ ਤਿੰਨ ਨਾਮ ਉਹ ਨੇ ਜਿਨ੍ਹਾਂ ਨੇ ਰਜਿੰਦਰ ਗੁਪਤਾ ਨੂੰ ਵੀ ਦਸਖਤ ਕੀਤੇ ਨੇ ਉਹਦੀ ਉਮੀਦਵਾਰੀ ਦੇ ਵਿੱਚ ਵੀ ਹਾਮੀ ਭਰੀ ਆ ਹੁਣ ਜਿਹੜੇ ਨਵਾਂ ਸੈੱਟ ਦੇ ਕੇ ਗਿਆ ਨਵਨੀਤ ਚਤੁਰਵੇਦੀ ਉਹਦੇ ਵਿੱਚ ਜਿਹੜੇ ਨਾਮ ਸੀ ਕੋਈ ਨਾਮਾ ਤੋਂ ਬਿਲਕੁਲ ਬਖਰੇ ਸੀ ਤੇ ਇਹਦੇ ਵਿੱਚ ਵੀ ਦੋ ਤਿੰਨ ਨਾਮ ਉਹ ਸੀ ਯੋਨੰਦਰ)^{(1)} ਗੁਪਤਾਨੂ ਵੀ ਪਹਿਲ ਕਦਮੀ ਦੇ ਵਿੱਚ ਉਹਦੇ ਫਾਰਮਾਂ ਦੇ ਉੱਤੇ ਦਸਕਤ ਕੀਤੀ ਹੈ। ਹੁਣ ਜਿਹੜੇ ਨਵੇਂ ਨਾਮ ਸਾਹਮਣੇ ਆਏ ਉਹਨਾਂ 'ਚ ਗੁਰਦੇਵ ਸਿੰਘ ਦੇਵਮਾਨ ਨਾਬੇਵਾਲਾ, ਫਿਰ ਰੋਪੜ ਤੋਂ ਦਿਨੇ ਚੱਡਾ, ਫਿਰ ਲੁਧਿਆਣ ਤੋਂ ਅਸ਼ੋਕ ਪ੍ਰਾਸ਼ਰ ਪੱਪੀ, ਫਿਰ ਜਲੰਧਰ ਤੋਂ ਰਮਨ ਅਰੋੜਾ, ਫਿਰ ਅੰਮ੍ਰਿਤਸਰ ਤੋਂ ਕੁਬੇਰ ਵਿਜੇ ਪ੍ਰਤਾਪ, ਫਿਰ ਜਸਵੀਰ ਸਿੰਘ ਸੰਧੂ, ਫਿਰ ਦਵਿੰਦਰ ਸਿੰਘ ਲਾਢੀ ਤੋਂ ਹਸ, ਹੈ ਫਿਰ ਬੀਜੇ ਸਿੰਗਲਾ, ਫਿਰ ਫੋਜਾ ਸਿੰਘ ਸਰਾਰੀ ਮਦਨ ਲਾਲ ਬਖਾ। ਹੁਣ ਇਹਨਾਂ 'ਚੋਂ ਕਈ ਨਾਮ ਹੋਣੇ ਜਿਹਨਾਂ ਦੀ ਤਣਾ ਤਾਂ ਨਹੀਂ ਚੱਲਦੀ ਆ ਸਰਕਾਰ ਚ ਵੀ ਹਾਈ ਕਮਾਂਡ ਨਾਲ ਵੀ ਚਾਹੇ ਦੇ ਮੰਡ ਦਾ ਵੀ ਕਈ ਵਾਰ ਕੇ ਕੋਈ ਨਾ ਕੋਈ ਪਹਿਲੂ ਆ ਜਾਂਦਾ ਹੈ ਜਦੋਂ ਕੋਈ ਦਿਨੇ ਚੜਾ ਬਹੁਤ ਸਮੂਥ ਚੱਲ ਰਹੇ ਨੇ ਹੈਨਾ ਹਲਕੇ ਚ ਵੀ ਤੇ ਹਾਈ ਕਮਾਂਡ ਨਾਲ ਵੀ ਇੱਧਰ ਅਸ਼ੋਕ ਪ੍ਰਾਸ਼ਰ ਪੱਪੀ ਆ ਉਹਦੇ ਮਾਮਲੇ ਦੇ ਵਿੱਚ ਵੀ ਇਹ ਪਹਿਲ ਕਦਮੀ ਹੈਗੀ ਕਿ ਕਿ ਭਈ ਪੱਪੀ ਦਾ ਕੋਈ ਨਾ ਕੋਈ ਵਿਗਾੜ ਪੈ ਰਿਹਾ ਕਦੇ ਉਹ ਉਦਘਾਟਨੀ ਬੋਰਡ ਪਾ ਦਿੰਦਾ ਕਦੇ ਕੁਝ ਕਰਦਾ ਇਸ ਲਈ ਉਹਦਾ ਵੀ ਪਹਿਲੂ ਹੈਗਾ ਰਮਨ ਲੋੜਾ ਤਾਂ ਅੰਦਰ ਤੱਕ ਵੀ ਜਾਇਆ ਹੈ ਉੱਪਰ ਇੱਕ ਦੋ ਮਾਮਲੇ ਵੀ ਆਲੇ ਕੁਬਰ ਬਿਜੇ ਪ੍ਰਤਾਪ ਵੀ ਪਾਰਟੀ ਦੇ ਨਾਲ 36 ਦਾ ਅੰਕੜਾ ਹੈ ਹੈਨਾ ਇਸੇ ਤਰ੍ਹਾਂ ਬਿਜੇ ਸਿੰਘਲਾ ਦਾ ਸ਼ੁਰੂ ਛੇ ਪਿੱਛੇ ਫਸ ਗਿਆ ਸੀ 포ਜਾ ਸਿੰਘ ਸਰਾਰੀ ਨੂੰ ਮੰਤਰੀ ਉਹਦੇ ਤੋਂ ਉਟਾਇਆ ਸੋ ਇਹ ਚੋ ਨਾਮ ਹੈਗੇ ਨੇ ਉਹਨੇ ਨਾਮ ਬੜੇ ਸੋਚ ਸਮਝ ਕੇ ਚੁਣੇ ਨੇ ਕਿਹਨੇ ਦੱਸੇ ਨਾਮ ਕਿਨੇ ਨਾਮਾਂ ਦੀ ਉਹਦੇ ਕੋਲ ਸੂਚੀ ਸੌਂਪੀ ਕਿਹਨੇ ਉਹਨੂੰ ਸਲਾਹ ਦਿੱਤੀ ਕੌਣ ਉਹਦੇ ਪਿੱਛੇ ਹੈ ਇਹ ਸਵਾਲ ਵੀ ਵੱਡਾ ਹੁੰਦਾ ਹੈ ਪਰ ਅੱਜ ਹੁਣ ਜਦੋਂ ਐਮਐਲਏ ਨੇ ਦੱਸਤਾ ਜੀ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ ਸਾਡੇ ਨਾਮ ਨਹੀਂ ਨਾਮ ਨਹੀਂ ਅਸੀਂ ਸੈਂਪਟ ਲਟਾਏ ਅਸੀਂ ਮੋਹਰ ਨਹੀਂ ਲਾਈ ਅਸੀਂ ਦਸਤਖਤ ਨਹੀਂ ਕੀਤੇ ਤਦ ਕਹਿੰਦੇ ਜੀ ਅੱਜ ਉਹਦੇ ਕਾਗਜ਼ ਵੀ ਰੱਦ ਕਰ ਦਿੱਤੇ ਗਏ ਉਹ ਮਹਾਰਾਸ਼ਟਰ ਵਾਲੇ ਦਾ ਵੀ ਤੇਲਗਾਨਾ ਵਾਲੇ ਦਾ ਵੀ ਤੇ ਇਹ ਜੈਪੁਰ ਵਾਲੇ ਦਾ ਇਹਦੇ ਕਾਗਜ਼ ਵੀ ਰੱਦ ਹੋ ਗਏ ਹੁਣ ਕਾਗਜ਼ ਬਚੇ ਨੇ ਕੱਲੇ ਰਜਿੰਦਰ ਗੁਪਤਾ ਦੇ ਜਿਹਦਾ ਰਾਸਵਾ ਮੈਂਬਰ ਬਣਨਾ ਤਾਇਆ ਕਿ ਅਗਲੇ ਕੋਲ ਗਣਤੀ ਮਿੰਨਤੀ ਪੂਰੀ ਆ ਹਾਂ ਉਹਨਾਂ ਦੀ ਪਤਨੀ ਦੇ ਵੀ ਕਾਗਜ਼ ਰਸ ਪਾਏ ਗਏ ਨੇ ਪਰ ਉਹ ਕਾਨੂੰ ਕਾਗਜ਼ ਵਾਪਸ ਲੈ ਲੈਣਗੇ ਇੱਕ ਵਾਰ ਠੀਕ ਹੈ ਜੀ ਜਦੋਂ ਕਾਗਜ਼ ਵਾਪਸੀ ਹੋ ਗਈ ਤਾਂ ਕਿ ਰਜਿੰਦਰ ਗੁਪਤਾ ਤੇ ਉਹਨਾਂ ਦੇ 24 ਨੂੰ ਬਣਨਾ ਤੈ ਜੀ ਹੁਣ ਕੋਈ ਵੋਟਾਂ ਦੀ ਸਥਿਤੀ ਤਾਂ ਨਹੀਂ ਰਹੀ ਕਿਉਂਕਿ ਵਿਰੋਧੀ ਧਿਰ ਤੋਂ ਕੋਈ ਉਮੀਦਵਾਰ ਖੜਾ ਨਹੀਂ ਕੀਤਾ ਤੇ ਜੇ ਇਹਦੇ ਸਮਰਥਨ ਹੁੰਦਾ ਕਿਸੇ ਵਿਰੋਧੀ ਧਿਰ ਦੇ ਐਮਐਲਏ ਦਾ ਵੀ ਨਾ ਹੁੰਦਾ ਪਰ ਨਵਨੀਤ ਚੱਤਰਵੈਦੀ ਕਹਿੰਦਾ ਕਿ ਭਈ ਮੈਂ ਤਾਂ ਜਾਊਂਗਾ ਹਾਈ ਕੋਰਟ ਮੈਂ ਕਰੂੰਗਾ ਇਹਨਾਂ ਦੇ ਖਿਲਾਫ ਕੇਸ ਉਧਰ ਦੂਏ ਪਾਸੇ ਜ਼ਿਲ੍ਹਾ ਪੱਧਰ ਤੇ ਐਮਐਲਏ ਨੇ ਕਰਾਤੀ ਐਫਆਈਆਰ ਤੇ ਰੋਪੜ ਦੀ ਕਿਦੋਂ ਥਾਮਾਂ ਦੀ ਪੁਲਿਸ ਕਹਿੰਦੇ ਨਮਨੀ ਚੱਤਰਬ蒂 ਨੂੰ ਲੱਭਦੇ ਲੱਭਦੇ ਚੰਡੀਗੜ੍ਹ ਵੀ ਆ ਗਈ ਹੁਣ ਪਤਾ ਨਹੀਂ ਚੰਡੀਗੜ੍ਹ ਹੀ ਫੇਰੀ ਮਾਰ ਕੇ ਮੁੜ ਜਾਣਗੇ ਕਿ ਜੈਪੁਰ ਤੱਕ ਉਹਦੇ ਟਿਕਾਣਿਆਂ ਤੱਕ ਵੀ ਜਾਣਗੇ ਹੁਣ ਇਹਦੇ ਵਿਚਾਲੇ ਸ਼ੰਕੇ ਸ਼ੋਭੇ ਦੇ ਖੜੇ ਨੇ ਕਿ ਕੀ ਇਹ ਕਿਸੇ ਦੀ ਸ਼ਰਾਰਤ ਸੀ ਬਾਹਰੋਂ ਹੀ ਕਿਉਂ ਆਏ ਤੈਨੂੰ ਉਮੀਦਵਾਰ ਕੋਈ ਸਥਾਨਕ ਉਮੀਦਵਾਰ ਵੀ ਭਰ ਸਕਦਾ ਸੀ ਕੋਈ ਵਿਰੋਧੀ ਧਿਰ ਵੀ ਆਪਣਾ ਸਾਂਝਾ ਉਮੀਦਵਾਰ ਖੜਾ ਕਰ ਸਕਦੀ ਸੀ ਇਹ ਤਿੰਨ ਬੰਦੇ ਬਾਹਰੋਂ ਹੀ ਕਿਉਂ ਆਏ ਕੌਣ ਲੈ ਕੇ ਆਏ ਹਨ ਕਹਿੰਦੇ ਜੀ ਭ੍ਰੋទਿਰ ਕਾਂਗਰਸ ਹੈ ਜਾਂ ਕੇਂਦਰ ਦੇ ਵਿੱਚ ਬੀਜੇਪੀ ਹੈ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਵਰਕਰ ਇਹਨਾਂ ਦੀ ਗੱਲ ਕਰਦੇ ਨੇ ਕੁਝ ਕਹਿੰਦੇ ਹੋ ਸਕਦਾ ਵੀ ਬੀਜੇਪੀ ਪੰਜਾਬ ਦੇ ਵਿੱਚ ਹੈ ਨਾ ਸ਼ਰਾਰਤਾਂ ਕਰਾ ਰਹੀ ਹੋਵੇ ਜਦੋਂ ਕਿ ਕਹਿੰਦੇ ਅੰਦਰੋਂ ਹੀ ਫਿਰ ਜਵਾਬ ਮਿਲਦਾ ਪਾਰਟੀ 'ਚ ਕਿ ਆਏ ਨਹੀਂ ਬਾਈ ਉਹਨਾਂ ਕੋਲ ਪੈਸਾ ਮਸਲ ਪਾਵਰ ਮਨੀ ਪਾਵਰ ਸਾਡੇ ਨਾਲੋਂ ਵੱਧ ਹੈ ਜੋ ਇਹਹੀ ਉਸ਼ਾਰਤ ਕਰਨਗੇ ਫਿਰ ਤਾਂ ਐਮਐਲਏ ਨੂੰ ਨਾਲੇ ਲਿਖ ਜਾਣਗੇ 10 ਤੱਕ ਕਾਗਜ਼ ਦਾਖਲ ਕਰਾਉਣ ਜਾਣਗੇ ਫਿਰ ਤਾਂ ਕਹਿੰਦੇ ਉਹ ਇੱਥੋਂ ਤੱਕ ਵੀ ਗੱਲ ਨਹੀਂ ਜੀ ਉਹਨਾਂ ਦੀ ਸ਼ਰਾਰਤ ਨਹੀਂ ਕਿ ਉਹਨਾਂ ਦੇ ਸਿਰ ਜਾਂ ਕਿਸੇ ਹੋਰ پارٹی ਦੇ ਸਿਰ ਕੋਈ ਠਿਕਰਾ ਪੰਨਣ ਦੀ ਕੋਆਇਦਾ ਕੀ ਇਹ ਦੱਸਣ ਲਈ ਦੇਖੋ ਜੀ ਬਾਹਰੀਆਂ ਨੂੰ ਲਿਆ ਕੇ ਯੂਰੇ ਦਖਲ ਕਰਾਈ ਜਾ ਰਹੀ ਹੈ ਇਸ ਦੀ ਆਵਾਜ਼ ਦੀ پارٹی ਆਪਣਾ ਬਾਹਰੀ ਦਾ ਦਾਗ ਇਦਾਂ ਤੋਂਣਾ ਚਾਹੁੰਦੀ ਹੈ ਜਾਂ ਪੰਜਾਬ ਦੇ ਮੂਰੇ ਜਿਹੜੇ ਮਸਲੇ ਖੜੇ ਸੀ ਖਾਸ ਕਰਕੇ ਉਸ ਦਿਨ ਜਦੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਇਆ ਤਦ ਜਿਹੜਾ ਵਿਰੋਧ ਖੜਾ ਹੋ ਰਿਹਾ ਸੀ ਉਸ ਵਿਰੋਧ ਨੂੰ ਇਸ ਤਰੀਕੇ ਨਾਲ ਮੱਠਾ ਕਰ ਦਿੱਤਾ ਗਿਆ ਇਸ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ ਖਾਰਜ ਕਰ ਦਿੱਤਾ ਗਿਆ ਕਿ ਆ ਚੱਕੋ ਜੀ ਮੁੱਦਾ ਤਾਂ ਇਹ ਬਣ ਗਿਆ ਕਿੱਥੋਂ ਆ ਗਿਆ ਜੀ ਕਿਵੇਂ ਆ ਗਿਆ ਜੀ ਕਿਹਨੇ ਕਾਗਜ਼ ਭਰਾਤੇ ਜੀ ਕਿ ਇਸ ਤਰ੍ਹਾਂ ਦੀ ਕੋਈ ਸਿਆਸੀ ਖੇਡ ਹੋਈ ਆ ਪਰ ਇਹ ਬਹੁਤ ਜੇਕਰ ਪਾਰਟੀ ਦੇ ਅੰਦਰੋਂ ਜਾਂ ਪਾਰਟੀ ਦੇ ਬਾਹਰੋਂ ਕਿੱਥੋਂ ਵੀ ਹਰਕਤ ਹੋਈ ਆ ਜੇਕਰ ਐਮਐਲਏ ਦੇ ਵਿੱਚ ਸਹਿਮਤ ਨਹੀਂ ਹੈਗੇ ਤਾਂ ਇਹ ਬਹੁਤ ਘਟੀਆ ਹਰਕਤ ਹੈ ਪਰ ਜਦੋਂ ਪਹਿਲਾ ਸੈਟ ਆਇਆ ਤਦ ਤੇ ਹੁਣ ਦੂਜਾ ਸੈਟ ਆਇਆ ਤਦ ਕੀ ਕਵਾਇਦ ਕਾਗਜ਼ ਰੱਦ ਕਰਨ ਤੱਕ ਰੁਕੇਗੀ ਅਗਲਾ ਤਾਂ ਕਹਿੰਦਾ ਮੈਂ ਜਾਊਂਗਾ ਹਾਈ ਕੋਰਟ ਇੱਥੇ ਐਫ ਆਈ ਆ ਨਾ ਕਰਾ ਲਿਆ ਐ ਐਮ ਐਲ ਨੇ ਆਪਣੇ ਪੱਧਰ ਤੇ ਪਰ ਪਾਰਟੀ ਦਾ ਸਰਕਾਰ ਦਾ ਬਿਆਨ ਕਿੱਥੇ ਆ ਸਰਕਾਰ ਇਹਦੇ ਮਸਲੇ ਤੇ ਪਹਿਲ ਕਦਮੀ ਕਿੱਥੇ ਕਰ ਰਹੀ ਹੈ ਸਰਕਾਰ ਇਸ ਨੁਕਤੇ ਨੂੰ ਛੂਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੀ ਕਿ ਕਿਵੇਂ ਹੋ ਗਿਆ ਤੇ ਇਸ ਨੂੰ ਆਉਂਦੇ ਸਮੇਂ ਦੇ ਵਿੱਚ ਕਹੀਂ ਪਹਿਲੂ ਤੋਂ ਦੇਖਿਆ ਜਾ ਰਿਹਾ ਹੈ ਕਿ ਪਾਰਟੀ ਦੇ ਅੰਦਰ ਇੱਕ ਦੂਏ ਪ੍ਰਤੀ ਜਿਹੜੇ ਸ਼ੰਕੇ ਸ਼ੋਬੇ ਵੱਧ ਰਹੇ ਨੇ ਰੱਤਨ ਆ ਵਧ ਰਿਹਾ ਇਹ ਉਹਦਾ ਵੀ ਪ੍ਰਕਟਾਵਾ ਸੋ ਇਸ ਲਈ ਜਿਨ੍ਹਾਂ ਦੇ ਨਾਮ ਨੇ ਉਹ ਆਪਣੀ ਹੀ ਲੀਡਰਸ਼ਿਪ ਕਰਨੀ ਸ਼ੱਕ ਨਾਲ ਦੇਖਦੇ ਨੇ ਕਿ ਸਾਡੇ ਨਾਮਾਂ ਦੀ ਕਿਤੇ ਸ਼ਰਾਫਤਨ ਵਰਤੋਂ ਕਰਕੇ ਕਾਨੂੰ ਟਿੱਕਾਂ ਦੇਣ ਸਮੇਂ ਕਿਹਾ ਜਾਵੇ ਕਿਉਂਕਿ ਇਹਨਾਂ ਚੋਂ ਬਹੁਤ ਈਆਂ ਟਿੱਕ ਇਕੱਠੀ ਜਾਣੀਆਂ ਰਈ ਬੀਹਾਂ ਚ ਕੀ ਕਿਹਾ ਜਾਵੇ ਦੇਖੋ ਜੀ ਤੁਸੀਂ ਤਾਂ ਪੰਗਾ ਪਾ ਲੇ ਸੀ ਅਸੀਂ ਇਸ ਸਮੇਂ ਬੋਲੇ ਹੁਣ ਜਾਓ ਜਾਂ ਫਿਰ ਐਮਐਲਏ ਨੂੰ ਹੀ ਲੱਗਦਾ ਕਿ ਨਹੀਂ ਇਹ ਸ਼ਰਾਫਤ ਸਾਡੀ ਲੀਡਰਸ਼ਿਪ ਨੇ ਕੀਤੀ ਆ अनुपਸਾਉਣੀ ਤੇ ਲੈਨਸ਼ਿਪ ਲੱਗਦਾ ਨਹੀਂ ਐਮਐਲਏ ਕਿਸੇ ਦੀ ਸ਼ਹਿ ਚ ਆਗੇ ਨਹੀਂ ਕਿਸੇ ਚ ਆਗੇ ਨਹੀਂ ਸੋਸ਼ਣ ਕੇ ਸ਼ੋਭੇ ਤਾਂ ਹੋਰ ਵੱਧ ਗਏ ਨੇ ਜਨਾਬ ਕਾਫੀ ਗਹਿਰੇ ਹੋ ਗਏ ਨੇ ਪਰ ਇਹਦੇ ਨਾਲ ਪੰਜਾਬ ਦੇ ਮੁੱਖ ਮੁੱਦੇ ਵੀ ਪਿੱਛੇ ਹੋਏ ਨੇ ਧਿਆਨ ਇਧਰ ਵਿਕੇਂਦਰਤ ਹੋਇਆ ਇਹ ਵੀ ਪਹਿਲੂ ਵਾਚਿੰਗ ਲੋਕ ਹੈ ਬੀਬੀਐਮਬੀ ਆਖੜਾ ਬਿਆਸ ਮੈਨੇਜਮੈਂਟ ਬੋਰਡ ਇਸ ਦਾ ਕਾਫੀ ਹੱਦ ਤੱਕ ਕੰਟਰੋਲ ਕੇਂਦਰ ਆਪਣੇ ਹੱਥ ਚ ਲੈ ਚੁੱਕਿਆ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਕੰਟਰੋਲ ਹੁਣ ਕੇਂਦਰ ਕੋਲੇ ਹੈ ਪਹਿਲਾਂ ਮੈਂਬਰਾਂ ਦੇ ਵਿੱਚ ਸਾਡੀ ਤਾਕਤ ਘਟਾਈ ਅੰਦਰ ਕੰਟਰੋਲ ਸਾਡੇ ਹੱਥੋਂ ਖੋਇਆ ਜਦੋਂ ਕਿ ਪਹਿਲਾਂ ਫਿਕਸ ਸੀ ਕਿ ਜਿਹੜਾ ਵੀ ਪੰਜਾਬ ਦਾ ਮੈਂਬਰ ਹੋਊਗਾ ਉਹ ਪਾਵਰ ਦਾ ਇੰਚਾਰਜ ਹੋਊਗਾ ਜਿਹੜਾ ਹਰਿਆਣੇ ਦਾ ਮੈਂਬਰ ਹੋਊਗਾ ਉਹ ਸਿੰਚਾਈ ਦਾ ਚਾਲ ਚੱਲੇਗਾ ਪਰ BBMP ਜੀ ਦਾ ਕੰਮ ਮੈਨੇਜ ਕਰਨਾ ਹੈ ਮੈਨੇਜਮੈਂਟ ਕਰਨਾ ਹੈ ਉਹ BBMP ਪਾਣੀਆਂ ਦੀ ਵੰਡ ਵੀ ਕਰਦੀ ਆ ਆਪਣੀ ਮਰਜ਼ੀ ਨਾਲ ਪਾਣੀ ਛੱਡਦੀ ਵੀ ਆ ਆਪਣੀ ਮਰਜ਼ੀ ਨਾਲ ਡੈਮ ਭਰਦੀ ਵੀ ਉਹ ਸਾਰਾ ਕੁਝ ਆਪਣੇ ਹੱਥਾਂ ਨਾਲ ਕਰ ਰਹੀ ਹੈ। ਇਹਨਾਂ ਨੂੰ ਕੁਝ ਨਹੀਂ ਪੁੱਛਿਆ ਜਾ ਰਿਹਾ ਇਹਦਾ ਮਤਲਬ। ਕਹਿੰਦੇ ਦੱਸ ਦਿੰਨੇ ਆ ਜੀ ਤੁਹਾਨੂੰ ਪਰ। ਫਿਰ ਪਿਛਲੇ ਦਿਨੀ ਸੁਰੱਖਿਆ ਨੂੰ ਲੈ ਕੇ ਮਾਮਲਾ ਹੋਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੇ ਬਹੁਤ ਇਸ ਨੂੰ ਵੱਡਾ ਮੁੱਦਾ ਬਣਾ ਕੇ ਐ ਕਿਵੇਂ? ਆਹ ਦੇਖੋ ਜੀ ਹਰਿਆਣੇ ਨੂੰ ਵੱਧ ਪਾਣੀ ਛੱਡਣ ਲੱਗੇ ਸੀ ਕਿ ਆਪਾਂ ਜਾ ਕੇ ਕੰਟਰੋਲ ਕਰ ਲਿਆ ਬਚਾ ਲਿਆ। ਪਰ ਉਸ ਤੋਂ ਬਾਅਦ ਕੇਂਦਰ ਨੇ ਤਹਈਆ ਕਰ ਲਿਆ ਕਿ ਜਿਹੜੀ ਰਹਿੰਦੀ ਖੁੰਦੀ ਤਾਕਤ ਵੀ ਹੈ ਪੰਜਾਬ ਕੋਲ ਬੀਬੀਐਮਬੀ ਦੀ ਉਹ ਖੋਲੀ ਜਾਵੇ। ਦੈਮ ਸਾਡੀ ਜ਼ਮੀਨ ਤੇ ਬਣੇ ਦਰਿਆ ਸਾਡੇ ਹਿਮਾਚਲ ਤੋਂ ਵਾਕਿਆ ਆ ਕੇ ਜਦੋਂ ਪੰਜਾਬ 'ਚ ਆਗੇ ਤਾਂ ਜਿੱਥੋਂ ਵਾਕੇ ਜਾਂਦੇ ਆ ਜਿੱਥੋਂ ਲੰਘ ਕੇ ਜਾਂਦੇ ਆ ਜਿੱਥੋਂ ਵਹਿੰਦੇ ਆ ਦਰਿਆ ਉੱਥੇ ਉਹਨਾਂ ਦੀ ਮਾਲਕੀ ਹੈ ਰਿਪੀਲਿਅਨ ਸਿਧਾਂਤ ਦਾ ਇਹ ਫਾਰਮੂਲਾ ਹੁਣ ਜੇ ਤੁਸੀਂ ਨਹਿਰਾਂ ਕੱਢ ਰਹੇ ਹੋ ਤੇ ਉਹ ਨਹਿਰਾਂ ਦੀ ਵੰਡ ਬਣੀ ਦਾ ਤਰੀਕਾ ਇਹ ਅਪਣਾ ਰਹੇ ਹੋ ਕਿ ਜੀ ਠੀਕ ਹੈ ਜੀ ਹਰਿਆਣਾ ਸਾਡਾ ਸੀ ਜੀ ਇਸ ਲਈ ਉਹਨੂੰ ਦੇਵਾਂਗੇ ਉਧਰ ਜਿਹੜੇ ਰਪਾਣੀ ਰਹਿ ਗਿਆ ਉਹ ਚੋਂ ਸਾਨੂੰ ਨਹੀਂ ਦੇਵਾਂਗੇ ਇਹ ਕਮਾਲ ਦਾ ਪਹਿਰਾਸਤਾਨ ਨੂੰ ਵੀ ਚਾਹੀਦਾ ਜੀ ਪਾਣੀ ਦਿੱਲੀ ਨੂੰ ਵੀ ਚਾਹੀਦਾ ਜੀ ਚੰਡੀਗੜ੍ਹ ਨੂੰ ਵੀ ਚਾਹੀਦਾ ਜੀ ਦੋ ਜੀ ਇਹਨਾਂ ਚੋਂ ਉਹਦੇ ਕੰਟਰੋਲ ਲਈ ਜੀ ਅਸੀਂ BBMP ਬਣਾਈ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMP ਨੂੰ ਚਲਾਉਣ ਦਾ ਖਰਚਾ 40% ਪੰਜਾਬ ਦੇਊਗਾ ਜੀ 30% ਹਰਿਆਣਾ ਦੇਊਗਾ ਜੀ 24% ਰਾਜਸਤਾਨ ਦੇਊਗਾ ਜੀ ਹੈ 6 4% ਜੀ ਹਿਮਾਚਲ ਦੇਊਗਾ ਜੀ 2% ਚੰਡੀਗੜ੍ਹ 40% ਅਸੀਂ ਦੇ ਰਹੇ ਹਾਂ ਬਾਕੀ ਸਾਰੀਆਂ ਧਿਰਾਂ 60% ਮਿਲ ਕੇ ਦੇ ਰਹੀਆਂ ਨੇ ਹੁਣ ਇਸ ਨੁਕਤੇ ਤੇ ਦਾਅ ਤੈ ਸਵਾਲ ਖੜਾ ਹੋਇਆ ਕਿ ਕੇਂਦਰੀ ਜਿਹੜਾ ਬਿਜਲੀ ਮੰਤਰਾਲਾ ਉਹਨੇ ਸੁਭਿਆ ਨੂੰ ਤਸਵੀਦ ਭੇਜੀ ਹੈ ਕਿ ਵੀ ਰਾਜਸਥਾਨ ਤੇ ਹਿਮਾਚਲ ਦੀ ਚਿਰਾਂ ਤੋਂ ਮੰਗ ਸੀ ਕਿ ਉਹਨਾਂ ਦੇ ਮੈਂਬਰ ਵੀ ਇਹਦੇ ਵਿੱਚ ਪੱਕੇ ਤੌਰ ਤੇ ਐਡ ਕੀਤੇ ਜਾਣ ਟੈਂਪਰੇਰੀ ਨਾ ਹੋਣ ਪਹਿਲਾਂ ਉਹ ਟੈਂਪਰੇਰੀ ਤੁਰੇ ਹੁੰਦੇ ਨੇ ਹਰ ਬਾਰ ਪੰਜਾਬ ਤੇ ਹਰਿਆਣਾ ਨੇ ਦਾ ਵਿਰੋਧ ਕੀਤਾ ਕਿ ਨਹੀਂ ਇਹ ਸਾਡੇ ਲਈ ਬਣਿਆ ਸਾਡਾ ਜੀ ਇਹ ਮਸਲਾ ਸਾਡਾ ਜੀ ਅਸੀਂ ਨਹੀਂ ਝਟਾਂਗੇ ਜੀ ਸਾਡੇ ਦੋਵਾਂ ਦੇ ਮੈਂਬਰ ਪੱਕੇ ਹੋਣਗੇ ਇਸ ਲਈ ਸਿੰਚਾਈ ਦਾ ਮੈਂਬਰ ਉਹਨਾਂ ਦੇ ਉੱਤੇ ਪਾਵਰ ਦਾ ਮੈਂਬਰ ਸਾਡਾ ਸੀ ਹੁਣ ਇਹਦੇ ਵਿੱਚ ਵੀ ਇਹ ਫਿਰ ਬਦਲ ਕਰਨ ਲੱਗ ਪਏ ਇਹਦੇ ਵਿੱਚ ਵੀ ਕਿ ਜੀ ਇਹ ਇਹ ਇਹਦਾ ਨੋਰਮਲੀ ਪੂਰਾ ਜੀ ਇਹਦਾ ਆ ਨਹੀਂ ਪੂਰਾ ਜੀ ਇਸ ਲਈ ਬਾਹਰੋਂ ਲਿਆ ਕੇ ਲਾਉਣ ਲੱਗ ਪਏ ਪਰ ਹੁਣ ਇਹ ਇਹਨਾਂ ਨੇ ਤਸਦੀਕ 'ਤੇ ਜਿਹਨਾਂ ਸੁੱਭਿਆਂ ਨੂੰ ਤੁਹਾਡੀ ਰਾਏ ਮੰਗੀ ਆ ਵਿਰਾਸਣ ਕਿਉਂ ਨਾ ਕਰੂਗਾ ਮਾਛਲ ਕਿਉਂ ਨਾ ਕਰੂਗਾ ਚੰਡੀਗੜ੍ਹ ਕਿਉਂ ਨਾ ਕਰੂਗਾ ਤੇ ਹਰਿਆਣਾ ਕੇਂਦਰ ਦੀ ਸਰਕਾਰਾਂ ਦੇ ਕੇਂਦਰ ਦੀ ਮਨਸ਼ਾ ਹਰਿਆਣਾ ਕੀ ਕੀਮਤ ਨਾ ਕਰ ਲਵੇ ਤੇ ਜਿਹੋ ਜੀ ਸਥਿਤੀ ਸਾਡੇ ਵਾਲੇ ਜੀ ਗੁੱਡੇ ਟੇਕਿਆ ਦਿੱਲੀ ਮੂਰੇ ਇਹਨਾਂ ਦੇ ਵੀ ਕਿੱਥੇ ਮਤਉਣੀਆ ਕਿ ਹਾਂ ਡਰਾਮਾ ਹੋ ਸਕਦਾ ਫੇਰ ਭੱਜਣਾ ਟਾਲ ਭੱਜਣਾ ਫੇਰ ਨੰਗਲ ਤੋਂ ਚੰਡੀਗੜ੍ਹ ਚੰਡੀਗੜ੍ਹ ਤੋਂ ਨੰਗਲ ਹੋ ਸਕਦੀ ਆ ਕਿਉਂ ਦਿੱਲੀ ਨੂੰ ਨਹੀਂ ਜਾਂਦੇ ਜੰਤਰ ਮੰਤਰ ਤੇ ਨਹੀਂ ਜਾਂਦੇ ਹੈ ਸੰਸਦ ਮੂਰੇ ਨਹੀਂ ਜਾਂਦੇ ਨਰਿੰਦਰ ਮੋਦੀ ਮਿੱਥਿਆ ਦੇ ਘਰ ਮੂਰੇ ਨਹੀਂ ਜਾਂਦੇ ਉੱਥੇ ਜਾਣੋਂ ਡਰ ਲੱਗਦਾ ਹੁਣ ਮੁੱਤਾਇਰ ਬਣ ਰਿਹਾ ਜੀ ਕਹਿੰਜੀ ਐਦਾਂ ਕਿਵੇਂ ਕਰ ਦੂਗਾ ਕੇਂਦਰ ਜੀ ਉਹਨਾਂ ਦੇ ਪੱਕੇ ਮੈਂਬਰ ਕਿਵੇਂ ਲੈ ਲੂਗਾ ਜੀ ਖਰਚਾ ਤਾਂ ਸੀ ਵੱਧ ਦਿੰਨੇ ਆ ਸਰਦਾਰ ਅਮੀਰ ਸਿੰਘ ਹੋਰਾਂ ਦਾ ਕਿ ਨੁਕਤਾ ਬੜਾ ਬਾਜਬ ਸੀ ਉਹ ਕਹਿੰਦੇ ਵੀ ਪੈਸਾ ਹੀ ਅਧਾਰ ਹੈ ਕਿ ਖਰਚਾ ਸੀ ਦਿੰਨੇ ਆ ਇਸ ਲਈ ਉਹਨਾਂ ਦਾ ਮੈਂਬਰ ਕਿਵੇਂ ਕਹਿੰਦੇ ਤਕਨੀਕੀ ਮਸਲਾ ਕਿੱਥੇ ਆ 1966 ਚ ਪਾਣੀਆਂ ਦੀ ਵੰਡ ਸਮੇਂ ਸੁੱਬਿਆਂ ਦੀ ਵੰਡ ਸਮੇਂ ਜਿਹੜਾ ਐਕਟ ਬਣਿਆ ਪੁਨਰਗਠਨ ਐਕਟ ਉਹਦੇ ਵਿੱਚ ਸੋਧ ਕਰਨ ਨੂੰ ਫਿਰਦੇ ਹੋ ਕਹਿੰਦੇ ਉਹਦੇ ਉੱਤੇ ਲੜਾਈ ਕਿਉਂ ਨਹੀਂ ਲੜਦੀਆਂ ਸਾਡੀਆਂ ਸਰਕਾਰਾਂ ਸਾਡੀਆਂ ਰਾਜਨੀਤਿਕ ਤਰ੍ਹਾਂ ਕਹਾਂ ਕਿਵੇਂ ਵੀ ਕਹਿੰਦੇ ਪੈਸਿਆਂ ਦੀ ਕੀ ਗੱਲ ਕਹਨੂੰ ਮਾਚਲ ਕਹਿ ਦੂਗਾ ਕਾਨੂੰ ਰਾਸਨ ਕਹਿ ਦੂਗਾ ਕਿ ਜੀ ਅਸੀਂ ਦੋਏ 50-50% ਦੇ ਦਿੰਨੇ ਆ। ਮਤਲਬ ਫਿਰ ਕੀ ਕਰੂੰਗੇ ਤੁਸੀਂ? ਕਹਿੰਦੇ ਉਹ ਕਹਿੰਦੇ ਜੀ ਅਸੀਂ ਵੱਧ ਦੇ ਦਿੰਨੇ ਆ। ਤੁਹਾਡੇ ਵਾਲੇ 40-20 ਅਸੀਂ 10-10% ਲੈ ਲੈਨੇ ਜੇ ਤੁਸੀਂ ਦੇ ਦਿਆ ਕਰੋ ਜੀ 20%। ਫਿਰ ਸਵਾਲ ਆਜੂਗੇ ਨੇ। ਸਵਾਲ ਪੈਸੇ ਦਾ ਨਹੀਂ ਆ ਸਵਾਲ ਹੱਕ ਦਾ, ਅਧਿਕਾਰ ਦਾ, ਕਾਨੂੰਨ ਦਾ, ਸੰਵਿਧਾਨ ਦਾ ਆ। ਤੇ ਇਹਦਾ ਕੋਈ ਮਤਲਬ ਇਹ ਤਸਵੀਰ ਤਾਂ ਭੇਜਤੀ ਕਿ ਜੀ ਅਸੀਂ ਉਹਨਾਂ ਦੇ ਪੱਕੇ ਮੈਂਬਰ ਲਾਉਣੇ ਆ ਜਦੋਂ ਕੰਮ ਇਹ ਦੋ ਨੇ ਕਹਿੰਦੇ ਇੱਕ ਪਾਵਰ ਦਾ ਇੱਕ ਸਿੰਚਾਈ ਦਾ ਤੇ ਉਹਦੇ ਲਈ ਨਿਯਮ ਤੈ ਸੀਗਾ ਕਿ ਪੰਜਾਬ ਦਾ ਬੰਦਾ ਪਾਵਰ ਦਾ ਕੰਮ ਦੇਖੂਗਾ ਤੇ ਹਰਿਆਣਾ ਦਾ ਬੰਦਾ ਸਿੰਚਾਈ ਦਾ ਕੰਮ ਦੇਖੂਗਾ ਤੇ ਫਿਰ ਇਹ ਦੋ ਬੰਦੇ ਪੱਕੇ ਹੋਰ ਲਾ ਕੇ ਕਰਾਉਣਾ ਚਾਹੀਦਾ ਜੀ ਕਹਿੰਦੇ ਜਦੋਂ ਕਿ ਮਾਇਰਾਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਬੀਬੀ ਐਮਬੀ ਦੀ ਜ਼ਰੂਰਤ ਨਹੀਂ ਹੁਣ ਇਹ ਕੰਟਰੋਲ ਸਥਾਨਕ ਸੂਬੇ ਨੂੰ ਮਿਲਣਾ ਚਾਹੀਦਾ ਹੋਰ ਨਾ ਡੈਮਾ ਦੇ ਹਵਾਲੇ ਨਾਲ ਹੋਰ ਨਾ ਮੈਂ ਸੁੱਬਿਆਂ ਦੇ ਹਵਾਲੇ ਨਾਲ ਤੁਸੀਂ ਝਾਤ ਮਾਰ ਕੇ ਦੇਖੋ ਕਿ ਕੰਟਰੋਲ ਕਿਹਦੇ ਹੱਥ 'ਚ ਹੈ ਜਦੋਂ ਸੁੱਬਿਆਂ ਦਾਤ ਕਰੋਂ ਸੁੱਬਿਆਂ ਕੋਲ ਕਿਉਂ ਨਹੀਂ ਗਿਆ ਕਹਿੰਦੇ ਇਸ ਨੁਕਤੇ ਤੇ ਗੱਲ ਕਿਉਂ ਨਹੀਂ ਹੁੰਦੀ ਪਰ ਨਹੀਂ ਕੇਂਦਰ ਨੇ ਤੈਅ ਕਰ ਲਿਆ ਕਿ ਅਸੀਂ ਕੇਂਦਰੀ ਕੰਟਰੋਲ ਕਰਨਾ ਚਾਹੇ ਸੁਰੱਖਿਆ ਦਾ ਮਸਲਾ ਹੋਵੇ ਚਾਹੇ ਪਾਣੀਆਂ ਦੀ ਵੰਡ ਦਾ ਮਸਲਾ ਹੋਵੇ ਚਾਹੇ ਮੈਂਬਰੀ ਦਾ ਮਸਲਾ ਹੋਵੇ ਤੇ ਸਾਡੇ ਵਾਲੇ ਕਹਿੰਦੇ ਠੀਕ ਹੈ ਜੀ ਜੋ ਤੁਸੀਂ ਕਰਨਾ ਕਰੋ ਅਸੀਂ ਤਾਂ ਮਾੜਾ-ਮਾੜਾ ਬਿਆਨ ਦੇ ਦਾਂਗੇ ਜੀ ਮਾੜਾ-ਮਾੜਾ ਬੋਲਦਾਂਗੇ ਕਿ ਲੜਾਈ ਨਹੀਂ ਲੜ ਸਕਦੇ ਨਾ ਵਿਰੋਧੀ ਤਰ੍ਹਾਂ ਨਾ ਸੱਤਾ ਤਰ੍ਹਾਂ ਸਰਕਾਰ ਕੀ ਸਕਦੀਆਂ ਸਰਕਾਰਾ ਚਲੋ ਆਪਾਂ ਉਹਦੇ ਤੇ ਵੀ ਆ ਜੰਨੇ ਆ ਸਰਕਾਰਾਂ ਕਹਿੰਦੀਆਂ ਜੀ ਸਾਡਾ ਕੰਮ ਤਾਂ ਰੇਤਾ ਵੇਚਣਾ ਹੈ ਸਾਡਾ ਕੰਮ ਤਾਂ ਮਲਟੀਨੇਸ਼ਨਲ ਬਿਲਡਿੰਗਾਂ ਬਣਾਉਣਾ ਹੈ ਉਹ ਬਹੁ ਮੰਜਰੀਆਂ ਮਾਰ ਤਾਂ ਕੀ ਕਹਿੰਦੇ ਉਹਨੂੰ ਹੈ ਨਾ ਉਹ ਬਣਾਉਣਾ ਹੈ ਸਾਡਾ ਕੰਮ ਤਾਂ ਜੀ ਮਤਲਬ ਕਿ ਮਹਿੰਗਾ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਣਾ ਹੈ ਕੈबिनेट ਦੀ ਬੈਠਕ ਕੀਤੀ ਠੀਕ ਹੈ ਜੀ ਛਿਨਾਂਦਪੁਰ ਸਾਹਿਬ ਨੂੰ ਜ਼ਿਲ੍ਹਾ ਵਾਲਾ ਮਸਲਾ ਤਾਂ ਉਹਦੇ ਵਿੱਚ ਕਹਿੰਦੇ ਨਹੀਂ ਆਇਆ ਹੋ ਸਕਦਾ ਹੈ ਕਿ 24 ਤਰੀਕ ਦੇ اجلاس ਤੋਂ ਪਹਿਲਾਂ ਕੋਈ ਹੋਰ ਕੈਬਨਟ ਮੀਟਿੰਗ ਆ ਜਵੇ ਉਹਦੇ ਵਿੱਚ ਕੁਛ ਆ ਜਵੇ ਕਿਉਂਕਿ 24 ਤਰੀਕ ਨੂੰ اجلاس ਸ਼੍ਰੀ ਹਰਿਮੰਦਰ ਸਾਹਿਬ ਕਰਨਾ ਹੈ 354 ਚਰੀ ਉਤੇ ਇੱਕ ਵਾਰੀ ਸਮਰਪਿਤ ਪਰ ਇਸ ਕੈਬਨਟ ਦੇ ਵਿੱਚ ਜੋ ਕੁਛ ਆਇਆ ਉਹਨੇ ਇੱਕ ਵਾਰ ਫੇਰ ਸਾਡੀ ਉਸ ਗੱਲ ਤੇ ਮੋਹਰ ਲਾਈ ਆ ਜਿਹੜੀ ਗੱਲ ਅਸੀਂ ਚਿਰਾਂ ਤੋਂ ਕਰਦੇ ਆ ਰਹੇ ਆ ਕਿ ਪੰਜਾਬ ਸਰਕਾਰ ਜੱਡੀ ਵਾਲੀ ਹਾਈ ਕਮਾਂਡ ਦੀ ਸਕ੍ਰਿਪਟ ਦੇ ਹਵਾਲੇ ਨਾਲ ਲਗਾਤਾਰ ਉਹ ਕੰਮਾਂ ਦੇ ਉੱਤੇ ਅੱਗੇ ਵਧ ਰਹੀ ਹੈ ਜਿਹੜੇ ਕੰਮ ਨਹੀਂ ਪੈਸਾ ਠੱਗੀ ਦਾ ਰਾਹ ਨੇ ਪੈਸਾ ਕਮਾਈ ਦਾ ਰਾਹ ਨੇ ਦਿਖਾਇਆ ਇਹ ਜਾ ਰਿਹਾ ਖਜ਼ਾਨੇ ਲਈ ਪਰ ਬੋਝ ਕਿਤੇ ਹੋਰ ਭਜੇ ਪਰੇ ਜਾਣਗੇ ਇਹ ਜਿਹੜਾ ਖਤਸਾ ਹੈ ਇਸ ਨੂੰ ਮਟਾ ਨਹੀਂ ਪਾਰੀ ਸਰਕਾਰ ਇਸ ਨੂੰ ਆਪਣੇ ਫੈਸਲੇ ਨੂੰ ਇਹ ਦੱਸ ਨਹੀਂ ਪਾਰੀ ਕਿ ਅਸੀਂ ਲੋਕ ਕੀਤੀ ਸੁਭੇਤੀ ਫੈਸਲੇ ਲੈ ਰਹੇ ਆਂ ਆ ਕੱਲ ਦੀ ਕੈਬਨਟ ਦੇ ਵਿੱਚ ਆ ਜੀ ਸੁਸਾਇਟੀਆਂ ਨੂੰ ਅਸੀਂ ਮਨਜ਼ੂਰੀ ਦਿੰਦੇ ਆ ਜੀ ਬਹੁ ਮੰਜਲੇ ਫਲੈਟ ਬਣਾਓ ਜੀ ਆਪਣੇ ਕਰੋ ਜੀ ਅਸੀਂ ਜੀ ਮਹਿੰਗਾ ਪ੍ਰੋਜੈਕਟ ਵਾਲਿਆਂ ਨੂੰ ਹਿਦਾਇਤ ਕਰਤੀ ਕਿ ਵੀ ਆ ਬਾਰ ਬਾਰ ਵਾਦਾ ਨਹੀਂ ਹੋਣਾ ਇੱਕ ਵਾਰ ਕਰਿਆ ਕਰੋ ਜੇ ਵਾਦਾ ਕਰਨਾ ਜ਼ਮੀਨਾਂ ਜੋੜਨੀਆਂ ਐ ਇੰਨੇ ਏਕੜ ਤੋਂ ਘੱਟ ਨਹੀਂ ਜੋੜਨੀਆਂ ਜਿਉਂਦੀ ਫੀਸ ਪ੍ਰਤੀ ਏਕੜ ਇੰਨਾ ਹੋਊਗੀ ਜੀ ਹੁਣ ਇਹ ਜਿ ਚਾਇਆ ਇਹ ਜਾ ਰਿਹਾ ਕਿ ਅਸੀਂ ਇਹਦੇ ਨਾਲ ਖਜ਼ਾਨੇ ਚ ਪੈਸਾ ਲਿਆਵਾਂਗੇ ਨਹੀਂ ਜਨਾਬ ਲੋਕ ਕਹਿੰਦੇ ਇਹ ਉਸੇ ਕੜੀ ਦੇ ਵਿੱਚ ਅੱਗੇ ਵਧਿਆ ਜਾ ਰਿਹਾ ਜਿਵੇਂ ਲੈਂਡ ਪੂਲਿੰਗ ਹੈ ਜਿਵੇਂ ਮੰਡੀ ਵਿੱਚ ਜੋ ਮਾਲੀ ਵਾਲੀ ਸ਼ਾਮਲਾ ਤਾਂ ਵਿੱਚ ਦੋ ਹੈਨਾ ਪ੍ਰੋਜੈਕਟ ਵਾਲੀਆਂ ਜ਼ਮੀਨਾਂ ਚੋਂ ਹਿੱਸਾ ਖਾ ਲੋ ਪਿੰਡਾਂ ਚੋਂ ਹੈ ਆ ਜਿਹੜੇ ਵੀ ਗੈਸਟ ਹਾਊਸ ਰੈਸਟੋਰੈਂਟਸ ਨੇ ਉਹ ਵੇਚ ਲੋ ਕਹਿੰਦੇ ਉਹਦੇ ਉਸੇ ਕੜੀ ਚ ਕਿ ਇਹਨਾਂ ਮਾਮਲਿਆਂ ਜ਼ਮੀਨਾਂ ਦਾ ਪੈਸਿਆਂ ਦਾ ਮਕਾਨਾਂ ਦਾ ਇਹਦੇ ਵਿੱਚੇ ਪੈਸਾ ਬਣਦਾ ਕਹਿੰਦੇ ਐਸੀ ਖੇਡ ਕਰੀ ਜਾਂਦੇ ਆ ਇਤੋਂਗਾਂ ਕਨਾਲੀ ਕੈਬਨਟ ਚ ਕਹਿੰਦੇ ਜੀ ਦਰਿਆਵਾਂ ਵਾਲਾ ਫੈਸਲਾ ਵੀ ਲੈ ਲਿਆ ਕਿ ਦਰਿਆਵਾਂ ਚੋਂ ਰੇਤ ਵੀ ਚਕਾਉਣੀ ਐ ਤੇ ਉਧਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉੱਤੇ ਵੀ ਆਖਾ ਕਹਿੰਦੇ ਉਹਦੇ ਕੋਲ ਵੀ 12-13 ਏਕੜ ਜ਼ਮੀਨ ਪਈਆ 3-4 ਏਕੜ ਹੋਰ ਕੋਲ ਪਈਆ 15 ਗੇਕੜ ਉਹ ਆ ਪਿਛਲੇ ਦਿਨੀ ਅਸੀਂ ਪਟਿਆਲਾ ਤੇ ਲੁਧਿਆਣਾ ਦੀ ਪਾਵਰ ਕਾਮ ਦੀਆਂ ਜ਼ਮੀਨਾਂ ਦੀ ਗੱਲ ਕਰਕੇ ਹਟਿਆ ਕਿ ਚਾਹੇ ਉਹ ਬਸ ਅੱਡਾ ਹੈ ਚਾਹੇ ਪਾਵਰ ਕਾਮ ਦੀ ਜ਼ਮੀਨ ਹੈ 3 ਨੰਬਰ ਫੜਕ ਦੇ ਕੋਲ ਪਟਿਆਲਾ ਚ ਚਾਹੇ ਲੁਧਿਆਣਾ ਚ ਕਿੰਨੀ ਏਕੜ ਹੈ ਉਹ ਵੀ ਵੇਚਣ ਦੀਆਂ ਤਿਆਰੀਆਂ ਨੇ ਵੇਚ ਦਿਓ ਬਸ ਹੁਣ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਤੇ ਵੀ ਅੱਖ ਆ ਗਈ। ਇੱਧਰ ਕਹਿੰਦੇ ਜੀ ਰੇਤਾ ਵੀ ਕੱਢ ਕੇ ਵੇਚਣ ਦੀ ਤਿਆਰੀ ਹੋ ਗਈ 85 ਸਾਈਟਾਂ ਅਸੀਂ ਤੈਅ ਕਰ ਲੀਆਂ ਹਰੀ ਝੰਡੀ ਦੇਤੀ ਜੀ। ਮਤਲਬ ਜਿੱਥੋਂ ਪੈਸਾ ਬਣਨਾ ਉੱਥੇ ਹੱਥ ਪਾਉਣਾ ਹੈ, ਉਹ ਕੰਮ ਕਰਨਾ ਹੈ। ਸੁੱਬੇ ਦੇ ਲੋਕਾਂ ਦਾ ਕੋਈ ਕੰਮ ਨਹੀਂ। ਸੋ ਇਸ ਦੇ ਉੱਤੇ ਰਾਇੰਟਿਕ ਤਰੰਸਤਾ ਜਾਣਨੀ। ਸਮਾਜਿਕ ਜਥੇਬੰਦੀਆਂ ਖਾਸ ਕਰਕੇ ਕਿਸਾਨ ਜਥੇਬੰਦੀਆਂ ਵੱਲ ਫੇਰ ਦੇਖਿਆ ਜਾ ਰਿਹਾ ਰੇਤ ਤੋਂ ਲੈ ਕੇ ਖੇਤੀਬਾੜੀ ਯੂਨੀਵਰਸਿਟੀ ਤੱਕ ਦੀ ਜ਼ਮੀਨ ਦੇ ਮਾਮਲੇ 'ਚ। ਜਾਂ ਆ ਜਿਹੜੀਆਂ ਹੋਰ ਜਨਤਕ ਥਾਮਾਂ ਦੇ ਉੱਤੇ ਜ਼ਮੀਨਾਂ ਪਈਆਂ ਨੇ ਵੱਖ-ਵੱਖ ਭਾਗਾਂ ਦੀਆਂ ਉਹਨਾਂ ਦੇ ਮਾਮਲੇ 'ਚ ਕਿ ਜੱਥੇਬੰਦੀਆਂ ਇਹਨੂੰ ਵੀ ਮੁੱਦਾ ਬਣਾਉਣਗੀਆਂ ਜਾਂ ਇਹ ਚੋਕਨਾਲ ਕਰਕੇ ਰੱਖਣਗੀਆਂ ਉਹਨਾਂ ਦੇ ਚੁੱਪ ਦੇ ਵੀ ਕੋਈ ਰਾਜ਼ ਹੋਣਗੇ ਜਾਂ ਜਿੱਥੇ ਲੜਦੀਆਂ ਨਜ਼ਰ ਆਉਣਗੀਆਂ ਇਹ ਵੀ ਪਹਿਲੂ ਹੈਗਾ ਆਪਾਂ ਗੱਲ 24 ਤਰੀਕ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪਰਬ ਦੇ ਸੰਬੰਧ ਵਿੱਚ ਵੀ ਕਰ ਰਹੇ ਸੀ ਕਿ ਕਿ ਆਮ ਇਜਲਾ ਨੇ ਆਪਣਾ ਇੱਕ ਵਿਸ਼ੇਸ਼ ਇਜਲਾਸ ਉੱਥੇ ਰੱਖ ਲਿਆ ਇੱਕ ਰੋਜਾ ਕਿ ਜੀ ਉੱਥੇ ਹੋਏਗਾ ਜਾ ਕੇ ਸਾਡਾ ਇਜਲਾਸ ਇੱਕ ਦਿਨ ਅਸੀਂ ਵਿਧਾਨ ਸਭਾ ਦਾ ਸੈਸ਼ਨ ਇੱਕ ਦਿਨ ਦਾ ਸ਼੍ਰੀ ਨਾਨਕਪੁਰ ਸਾਹਿਬ ਦੀ ਧਰਤੀ ਤੇ ਲਾਵਾਂਗੇ ਗੁਰੂ ਸਾਹਿਬ ਨੂੰ ਸਮਰਪਿਤ ਹਾਂ ਉਹਨੂੰ ਲੈ ਕੇ ਤਿਆਰੀਆਂ ਦਾ ਬਹੁਤ ਹਾਈ ਪ੍ਰਬੰਧ ਕਰਨਾ ਪੈਣਾ ਉਹਨਿਆਂ ਦੀ ਬੈਠਣ ਦਾ ਪ੍ਰਬੰਧ ਉਹਨੇ ਅਫਸਰ ਅਧਿਕਾਰੀਆਂ ਦਾ ਫਿਰ ਸਪੈਸ਼ਲ ਗੈਸਟ ਵੀ ਖੂਬ ਆਉਣਗੇ ਮੀਡੀਆ ਵੀ ਹੋਏਗਾ ਬਾਤ ਤਾਮਚਾਮ ਵੀ ਹੋਏਗਾ ਤੇ ਉਸ ਦਿਨ ਸ਼ਹਾਦਿਆਂ ਤੇ ਵੀ ਅਸਰ ਪੈ ਸਕਦਾ ਹੈਗਾ ਸਿੱਖ ਸੰਗਤ ਨਾਨਕ ਨਾਮ ਲੈਵਾ ਸੰਗਤ ਹੈਨਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰਨ ਵਾਲੇ ਸ਼ਰਧਾਲੂ ਜਿੰਨਿਆ ਨੇ ਛੇੜਿਆਨਪੁਰ ਸਾਹਿਬ ਵਿਖਿਆਣਾ ਉਹਨਾਂ ਲਈ ਉਹ ਦਿਨ ਬਹੁਤ ਮਹੱਤਵ ਰੱਖਦਾ ਹੈ ਬਹੁਤ ਸ਼ਰਧਾਪੂਰਵਕ ਤੇ ਹੈਨਾ ਸ਼ਹੀਦੀ ਦਾ ਦਿਹਾੜਾ ਤੇ ਪਰ ਉਹ ਦਿਨ ਜੇ ਇਹ ਤਾਮਚਾਪ ਹੋਇਆ ਉੱਥੇ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਹੋਰ ਕਈ ਲੀਡਰਸ਼ਿਪਰ ਉੱਧਰ ਹੋਏ ਤਾਂ ਫਿਰ ਪੁਲਿਸ ਦੀਆਂ ਰੋਕਾਂ ਰੋਡ ਜਾਮ ਹੈ ਟ੍ਰੈਫਿਕ ਕਨਵਰਟ ਉਹਨਾਂ ਨੂੰ ਤਾਂ ਦਿੱਕਤ ਹੋ ਜੂਗੀ ਤੇ ਜੀ ਉਸ ਦਿਨ ਦੇ ਮਾਮਲੇ ਤੇ ਹੈ ਤੇ ਹੁਣ ਉੱਥੇ ਸੰਗਤ ਜਿਹੜੀ ਆ ਰਹੀ ਹੈ ਕਿਉਂ ਨੂੰ ਵੀ ਲੈ ਕੇ ਕੋਈ ਮਸਲਾ ਉੱਠਿਆ ਬਿਲਕੁਲ ਨਹੀਂ ਪੰਜਾਬ ਸਰਕਾਰ ਕਹਿੰਦੀ ਅਸੀਂ ਕਰੋੜਾ ਦਾ ਪ੍ਰੋਜੈਕਟ ਪਾਸ ਕੀਤਾ ਹੈ ਵਿਰਾਸਤੀ ਮਾਰਗ ਦੇ ਰੂਪ ਦੇ ਵਿੱਚ ਅਸੀਂ ਤਿਆਰ ਕਰ ਰਹੇ ਹਾਂ ਕੇਸਗੜ੍ਹ ਸਾਹਿਬ ਨੂੰ ਜਾਂਦੇ ਰਾਹ ਨੂੰ ਜਿਹੜਾ ਮੁੱਖ ਹਾਈਵੇ ਹੈ ਨੰਗਲ ਤੋਂ ਚੰਡੀਗੜ੍ਹ ਉਹ ਤੋਂ ਜਿਹੜੀ ਸੜਕ ਤਖਸ਼ਰੀ ਕੇਸਗੜ੍ਹ ਸਾਹਿਬ ਨੂੰ ਜਾ ਕੇ ਉੱਪਰ ਚੜਾਈ ਚੜਦੀ ਹੈ ਸਰੋਵਰ ਦੇ ਨਾਲੋਂ ਇੱਕ ਪਾਸੇ ਗਰਾਊਂਡ ਹੈ ਹੈਨਾ ਉਹ ਉਥੇ ਉਹ ਸੜਕ ਨੂੰ ਕਹਿੰਦੇ ਜੀ ਪੱਟ ਸੁੱਟਿਆ ਬਣਾਇਆ ਜਾ ਰਿਹਾ ਜੀ ਨਵੇਂ ਤਰੀਕੇ ਨਾਲ ਤੇ ਪਰ ਕਹਿੰਦੇ ਕਿ ਯਾਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਆਪਣਾ ਦਲਬਾ ਲੈ ਕੇ ਪਹੁੰਚੇ ਵੀ ਕਿ ਰੋਕੋ ਕੰਮ ਤੁਸੀਂ ਤਾਂ ਸੰਗਤ ਨੂੰ ਪਰੇਸ਼ਾਨ ਕਰੀ ਜਾਂਦੇ ਹੋ ਤੁਸੀਂ ਰਾਹ ਜਦੋਂ ਜੀ ਕਰਦਾ ਬੰਦ ਕਰ ਦਿੰਨੇ ਹੋ ਜਦੋਂ ਜੀ ਕਰਦਾ ਹੈ ਤੇ ਬੈਰੀਕੇਟ ਲਾਤੇ ਹੋ ਤੁਸੀਂ ਰਾਹ ਰੋਕਿਆ ਹੋਇਆ ਸੰਗਤ ਨੂੰ ਆਉਣਾ ਜਾਣਾ ਔਖਾ ਹੋਇਆ ਪਿਆ ਤੇ ਜਿਹੋ ਜਿਹਾ ਤੁਹਾਡਾ ਹੁਣ ਕੰਮ ਛੇੜਿਆ ਇਹ ਜਦੋਂ ਤੁਹਾਡਾ ਨਿਭੜਨਾ ਨਹੀਂਗਾ ਮਹੀਨੇ ਖੰਡ ਦੇ ਵਿੱਚ ਫਿਰ ਕਰਾਂਗੇ ਕੀ ਉਹ ਕਹਿੰਦੇ ਕਿ ਰੋਕੋ ਇਹਨੂੰ ਕੰਮ ਕੋਈ ਨਹੀਂ ਬਾਅਦ 'ਚੋ ਕਰ ਲਿਓ ਜਾਂ ਫਿਰ ਬਹੁਤ ਪਹਿਲਾਂ ਆ ਕੇ ਕਰਦੇ ਹੁਣ ਕਹਿੰਦੇ ਉਹਨੇ ਅਧਿਕਾਰਤ ਤੌਰ ਤੇ ਚਿੱਠੀਆਂ ਵੀ ਕੱਢਤੀਆਂ ਵਿਭਾਗ ਨੇ ਵੀ ਹਮੇ ਪਾਤੀ ਹੈ ਚ ਪਰ ਐ ਹੁਣ ਕੰਮ ਰੋਕਣਾ ਅੱਧ ਬਾਟੇ ਹੋਰ ਮੁਸ਼ਕਲ ਹੋਊਗਾ ਜੀ ਸੋ ਇਸ ਲਈ ਇਹ ਵੀ ਪਹਿਲੂ ਤਾਂ ਮੈਂ ਤਾਂ ਹੀ ਕਹਿ ਰਿਹਾ ਕਿ ਇੱਕ ਪਾਸੇ ਤਾਂ 24 ਨਵੰਬਰ ਵਾਲਾ ਇਜਲਾਸ ਤੇ ਦੂਸਰੇ ਪਾਸੇ ਸ਼ਹੀਦੀ ਦਿਹਾੜਾ ਤੇ ਤੀਸਰੇ ਪਾਸੇ ਸਰਕਾਰ ਦੀ ਇੰਜ ਆਮਦ ਉਥੇ ਸੈਸ਼ਨ ਦੇ ਰੂਪ ਦੇ ਵਿੱਚ ਵੀ ਤੇ ਆ ਬਰਾਸੀ ਮਾਰਗ ਦੇ ਨਾਂ ਦੇ ਉੱਤੇ ਆਪਣੀ ਦਿੱਖ ਦਿਖਾਉਣ ਦੇ حوالے ਨਾਲ ਵੀ ਤੇ ਉਧਰ ਪੰਥਕ ਤਰ੍ਹਾਂ ਸਿੱਖ ਸੰਸਥਾ ਮਤੇ ਮੰਨਣਾ ਹੈ ਕਿ ਇਹਦੇ ਨਾਲ ਸ਼ਰਧਾਲੂਆਂ ਦੇ ਉੱਤੇ ਅਸਰ ਪੈਂਦਾ ਹੈ ਉਹ ਉਹਨਾਂ ਦੇ ਲਈ ਮੁਸ਼ਕਲਾਂ ਖੜੀਆਂ ਹੁੰਦੀਆਂ ਐ ਇਸ ਦੇ ਉੱਤੇ ਉਹਨਾਂ ਨੇ ਇਸ ਕੰਮ ਨੂੰ ਰੋਕਣ ਦੀ ਪਹਿਲ ਕਰਨੀ ਕੀਤੀ ਕਿ ਇਹ ਸਿੱਧੀ ਟਕਰਾਅ ਨਹੀਂ ਬਣ ਜਵੇ ਇਸ ਨੂੰ ਲੈ ਕੇ ਵੀ ਫਿਕਰ ਬਣਿਆ ਹੋਇਆ ਬਹੁਤ ਬਹੁਤ ਸ਼ੁਕਰੀਆ